इंडियन टीवी न्यूज़ पंजाब अपनी खबर अपनी भाषा विच नमस्कार ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਰਸ਼ੀਆ ਦੀ ਜੇਲ੍ਹ ਵਿੱਚ ਫਸੇ ਛੇ ਪੰਜਾਬੀ ਨੌਜਵਾਨ ਨੂੰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿੱਚੇਵਾਲ ਨੇ ਛੁਡਾਇਆ ਕੁਝ ਸਮਾਂ ਪਹਿਲਾਂ ਰੋਜ਼ਗਾਰ ਦੀ ਭਾਲ ਵਿੱਚ ਗਏ ਨੌਜਵਾਨ ਵਿਦੇਸ਼ ਐਂਕਰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿੱਚੇਵਾਲ ਤ론 ਲਗਾਤਾਰ ਵਿਦੇਸ਼ਾਂ ਵਿੱਚ ਵਸੇ ਪੰਜਾਬੀ ਨੌਜਵਾਨਾਂ ਨੂੰ ਭਾਰਤ ਵਾਪਸ ਮੇਂ ਜਾਂਦਾ ਜਾ ਰਹਾ ਹੈ ਸੰਤ ਸਿੱਚੇ ਵਾਲੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਕਿ ਰਸ਼ੀਆ ਦੀ ਜੇਲ੍ਹ ਵਿੱਚ ਫਸੇ 6 ਪੰਜਾਬੀ ਨੌਜਵਾਨਾਂ ਨੂੰ ਛੁਡਾਇਆ ਗਿਆ ਤੇ ਅੱਜ ਉਨ੍ਹਾਂ ਦੀ ਘਰ ਵਾਪਸੀ ਹੋਈ ਹੈ ਉਹਨਾਂ ਨੇ ਕਿਹਾ ਕਿ ਰੋਜ਼ਗਾਰ ਦੀ ਪਾਲ ਵਿੱਚ ਨੌਜਵਾਨ ਪੀੜੀ ਵਿਦੇਸ਼ ਨਾਲ ਵਾਲਾਂ ਰੁੱਕ ਕਰ ਰਹੀ ਹੈ ਜਿੱਥੇ ਉਹਨਾਂ ਨੂੰ ਕਈ ਤਰ੍ਹਾਂ ਦੀ ਮਾਨਸਿਕ ਪ੍ਰਸ਼ੰਨਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਤੀ ਪੈਸੇ ਬਰਬਾਦ ਹੋਰ ਉਹਨਾਂ ਨੇ ਕਿਹਾ ਕਿ ਵਾਪਸ ਆਈ ਨਾ ਜਾਣੇ ਦੱਸਿਆ ਕਿ ਉਹਨਾਂ ਨਾਲ ਉੱਤੇ ਅਨਮਨੁੱਖੀ ਤਸ਼ੱਦਦ ਹੋ ਰਿਹਾ ਸੀ ਅਤੇ ਉਹਨਾਂ ਨੂੰ ਯੂਰਪ ਭੇਜਣ ਦੇ ਨਾਂ ਤੇ ਉਹਨਾਂ ਨਾਲ ਟਰੈਵਲ ਏਜੰਟਾ ਵੱਲੋਂ ਠੱਗੀ ਮਾਰੀ ਗਈ ਜਿਸ ਤੋਂ ਬਾਅਦ ਉਹਨਾਂ ਨੇ ਪਰਿਵਾਰਾ ਵੱਲੋਂ ਮੇਰੇ ਤੱਕ ਸੰਪਰਕ ਕੀਤਾ ਗਿਆ ਤੇ ਮੇਰੇ ਵੱਲੋਂ ਮਾਸਕੋ ਵਿੱਚ ਭਾਰਤੀ ਐਜੰਸੀ ਨਾਲ ਸੰਪਰਕ ਕੀਤਾ ਜਿਸ ਤੋਂ ਬਾਅਦ ਅਜ ਰਸ਼ੀਦ ਜੇਲ੍ਹ ਤੋਂ 6 ਪੰਜਾਬੀ ਨੌਜਵਾਨਾਂ ਨੂੰ ਛਡਾਇਆ ਗਿਆ ਇਹਨਾਂ ਵਿੱਚ ਬਲਵਿੰਦਰ ਸਿੰਘ ਨਿਵਾਸੀ ਸੋਨਾ ਫਾਜ਼ਿਲਕਾ ਗੁਰਮੀਤ ਸਿੰਘ ਕਪੂਰਥਲਾ ਗੁਰਵਾਰ ਵਿਸ਼ਵਾਸ ਸਿੰਘ ਫਰਦਾਸਪੁਰ ਹਰਜੀਤ ਸਿੰਘ ਊਰਦਾਸ ਪੁਰ ਲਖਵੀਰ ਸਿੰਘ ਸ਼ਾਹਕੋਟ ਰਾਹੁਲ ਕਰਨਾਲ ਹਰਿਆਣਾ ਸ਼ਾਮਿਲ ਸਨ ਜਿਨ੍ਹਾਂ ਦੀ ਅੱਜਕਰ ਵਾਪਸੀ ਹੋਈ ਹੈ ਉਹਨਾਂ ਨੌਜਵਾਨਾਂ ਨੇ ਅਪੀਲ ਕੀਤੀ ਹੈ ਕਿ ਕੋ ਗਲਤ ਤਰੀਕੇ ਨਾਲ ਵਿਦੇਸ਼ ਨਾ ਜਾਣ ਆਪਣਾ ਆਪਣੇ ਮਾਤਾ ਪਿਤਾ ਦਾ ਪੈਸਾ ਬਰਬਾਦ ਨਾ ਕਰਨ ਤੇ ਆਪਣੀ ਜਾਨ ਜੋਖਮ ਵਿੱਚ ਨਾ ਪਾਉਣ ਇਸ ਮੌਕੇ ਪਰ ਤਾਂ ਪਪਸ ਪਰ ਤਿੰਨ ਨੌਜਵਾਨਾਂ ਨੇ ਆਪਣੀ ਹੱਦ ਵੀ ਸੁਣਾਈ ਉਹਨਾਂ ਨੇ ਦੱਸ ਉਹਨਾਂ ਨੂੰ ਪ੍ਰਤੀਨਿਧਨ 13 ਲੱਖ ਰੁਪਏ ਲੈ ਕੇ ਯੂਰਪ ਪੇ ਜਾਂਦੇ ਨਾ ਤੇ ਉਹਨਾਂ ਨੂੰ ਰਸ਼ੀਆ ਵਿੱਚ ਫਸਾ ਦਿੱਤਾ ਗਿਆ ਏਜੰਟ ਪਹਿਲਾਂ ਉਹਨਾਂ ਨੂੰ ਉਮਾਨ ਲੈ ਕੇ ਫਿਰ ਉਸ ਤੋਂ ਬਾਅਦ ਮਾਸਕੋ ਲੈ ਗਏ ਜਿੱਥੇ ਸਾਡੀ ਸੋਹਰਾ ਦਿਨਾਂ ਦੀ ਐਂਟਰੀ ਸੀ ਉਸ ਤੋਂ ਬਾਅਦ ਸਾਨੂੰ ਬੈਲਾਰੂਸ ਲੈ ਗਏ ਬੈਲਾਰੂਸ ਤੋਂ ਪਹਿਲਾਂ ਸਾਨੂੰ ਚੰਗਲਾ ਰਾਹੀਂ ਪੁਰਤਗਾਲ ਲਈ ਰੋਪ ਵਿੱਚ ਦਾਖਲ ਕਰਵਾਇਆ ਇੱਥੇ ਸਾਨੂੰ ਆਰਮੀ ਨੇ ਫੜ ਲਿਆ ਤੇ ਸਾਡੀ ਕੁਟਮਾਰ ਕੀਤੀ ਜਿਸ ਤੋਂ ਬਾਅਦ ਫਿਰ ਦੁਬਾਰਾ ਦੁਬਾਰਾ ਦੋ ਵੈਰਨਸ ਭੇਜਿਆ ਗਿਆ ਜਿਸ ਤੋਂ ਬਾਅਦ ਰਸ਼ੀਦ ਸਾਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਜਿੱਥੇ ਸਾਨੂੰ ਕੁਝ ਵੀ ਕਾਨਪੀਨ ਨਹੀਂ ਦਿੱਤਾ ਗਿਆ ਅਤੇ ਸਾਡੇ ਪਰਿਵਾਰਕ ਮੈਂਬਰ ਵੱਲੋਂ 17 ਦਸੰਬਰ ਨੂੰ ਰਾਸਬਰ ਮੈਂਬਰ ਸਿਚੇਵਲ ਨਾਲ ਸੰਪਰਕ ਕੀਤਾ ਗਿਆ ਸੰਸਿਚੇਵਲ ਨੇ ਸੱਤੀ ਇਤਨਾ ਸਦਕਾ 24 ਅੰਬਰ ਨੂੰ ਸਾਡੇ ਘਰ ਵਾਪਸੀ ਹੋਈ ਹੈ ਉਹਨਾਂ ਨੇ ਸੰਸਿਚੇਵਲ ਦਾ ਧੰਨਵਾਦ ਕੀਤਾ ਹੈ ਤੇ ਨੋਜਨ ਪੜੀ ਨੂੰ ਗਲਤ ਤਰੀਕੇ ਨਾਲ ਵਿਦੇਸ਼ ਨਾ ਜਾਣ ਲਈ ਅਪੀਲ ਕੀਤੀ ਹੈ ਬਾਈਟ ਰਾਜਾ ਰਾਸਬਰ ਮੈਂਬਰ ਸਤਪਲ ਵੀਰ ਸਿੰਘ ਸਿਚੇਵਲ ਬਾਈਟ ਭਾਰਤ ਵਾਪਸ ਪਰਤੀ ਨੋਜ਼ਨ ਵਾਈਟ ਭਾਰਤ ਵਾਪਸ ਪਰਤੀ ਨੋਜ਼ਨ ਫੂਲਤ ਕਪੂਰ ਤੋਂ ਪਤਰਸਰ ਪਤਰਕਾਰ ਮਜੀਤ ਸਿੰਘ ਚਿਮਾ ਕੈਮਰਾਮੈਨ ਸਰਬਜੀਤ ਜੈਦੀ ਰਿਪੋਰਟ ਭਾਈ ਬੋਧਾਵਾਦ ਅੱਜ ਭਾਰਤ ਵਾਪਸ ਪਰਚੋ ਸਾਨੂੰ ਸਿੱਧਾ ਐਕਸ਼ਨ ਵਾਪਸ ਹਾਂਜੀ ਮੇਰਾ ਨਾਮ ਲਖਵੀਰ ਸਿੰਘ ਪਿੰਡ ਮੈਮੋਨ ਮਲਾ ਜਿਲ੍ਹਾ ਜਲੰਧਰ ਮੈਂ ਪੰਜਾਬ ਦਾ ਰਹਿਣ ਵਾਲਾ ਅਸੀਂ ਜਨਤਾ ਰਾਹੀਂ ਗਏ ਸੀਗੇ ਆਪਣੇ ਪਹਿਲਾਂ ਵਾਦਾ ਕੀਤਾ ਸੀ ਸਾਨੂੰ ਯਾਰ ਪਹੁੰਚਾਉਣ ਦਾ ਵੀ ਸਾਨੂੰ ਕਹਿੰਦੇ ਵੀ ਤੁਸੀਂ ਸੱਤਾ ਜਨਾਂ ਦੇ ਵਿੱਚ ਪਹੁੰਚ ਜਾਓਗੇ ਯਾਰ ਫ੍ਰਾਂਸ ਜਾਂ ਇਟਲੀ ਕਿਤੇ ਵੀ ਜ਼ਰੂਰਤ ਦੇ ਵਿੱਚ ਤੁਹਾਨੂੰ ਪਹੁੰਚਾਵਾਂਗੇ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਪਰ ਉਸ ਤਰ੍ਹਾਂ ਬਿਲਕੁਲ ਨਹੀਂ ਪਹੁੰਚਾਇਆ ਗਿਆ 13 ਲੱਖ ਰੁਪਿਆ ਤੁਹਾਡੇ ਕੋਲ 13 ਲੱਖ ਰੁਪਿਆ ਸਾਡੇ ਤੋਂ ਨਗਦ ਤੇ 2 ਲੱਖ ਰੁਪਿਆ ਨਾਲ ਅਸੀਂ ਲੈ ਕੇ ਗਏ ਜਿਹੜਾ 15 ਲੱਖ ਕੁੱਲ ਲੈ ਕੇ ਗਏ ਹਾਂਜੀ ਪਹਿਲੋ ਇਹ ਵੀਜ਼ਾ ਲੈ ਕੇ ਤੇ ਤਾਂ ਇਹਨਾਂ ਨੇ عمان ਦਾ ਅਮਾਨ ਨੇ ਅਸੀਂਰੇ 13 ਦਿਨ ਸਾਨੂੰ ਕਹਿੰਦੇ ਸੀ ਇੱਕੋ ਹੀ ਦਿਨ ਰਹਿਣਾ ਮਾਂ ਤੁਸੀਂ ਪਰ ਇਹਨਾਂ ਨੇ 13 ਦਿਨ ਅਸੀਂ ਹੋਟਲਾਂ ਦਾ ਖਰਚਾ ਕੀਤਾ ਉੱਥੇ ਉਸ ਤੋਂ ਬਾਅਦ ਉਹ ਮਾਂ ਤੋਂ ਬਾਅਦ ਰਸ਼ੀਆ ਦਾ ਈ ਵੀਜ਼ਾ ਸਾਨੂੰ ਐਂਟਰੀ ਵੀਜ਼ਾ ਸੋਲਾਂ ਦਿਨਾਂ ਦਾ ਲੈ ਕੇ ਦਿੱਤਾ ਰਸ਼ੀਆ ਤੋਂ ਬਾਅਦ ਸਾਨੂੰ ਬੈਲਾਰੂਸ ਲੈ ਕੇ ਬੈਲਾਰੂਸ ਤੋਂ ਕਹਿੰਦੇ ਤੁਹਾਨੂੰ ਟੈਕਸੀ ਰਾਈ ਆਪਾਂ ਭੇਜਣਾ ਯੂਰਪ ਪੋਲੈਂਡ ਥਾਣੀ ਵਿਲਾਟਵੀਆ ਥਾਣੀ ਪਰ ਟੈਕਸੀ ਰਾਈ ਸਾਨੂੰ 20 ਕਿਲੋਮੀਟਰ ਜਾ ਕੇ ਜੰਗਲ ਚ ਛੱਡਤਾ ਅਸੀਂ 9 ਦਿਨ ਜੰਗਲਾਂ ਚ ਰਹੇ ਆ ਜਿਹਦੇ ਵਿੱਚ ਸਾਡੇ ਤੋਂ ਖਾਣ ਪੀਣ ਲਈ ਕੁਝ ਵੀ ਨਹੀਂ ਸੀ ਖਾਣ ਪੀਣ ਲਈ ਸਿਰਫ 1-2 ਦਿਨ ਦਾ ਸਮਾਨ ਸੀਗਾ ਜਿਹਦੇ ਵਿੱਚ ਸਾਡੇ ਤੋਂ ਸਿਰਫ ਬਿਸਕਟ ਚਾਕਲੇਟ ਵਗੈਰਾ ਇਦਾਂ ਦਾ ਛੋਟਾ ਮੋਟਾ ਸਮਾਨ ਬ੍ਰੈਡ ਵਗੈਰਾ ਸੀ ਤੇ ਉਸ ਦੇ ਨਾਲ ਅਸੀਂ ਗੁਜ਼ਾਰਾ ਕੀਤਾ ਤੇ 9 ਦਿਨ ਉਹ ਬਾਬਾ ਜੀ ਨੇ ਤੁਹਾਨੂੰ ਵਾਪਸ ਕਿਹਾ ਕੀ ਕਰਾਂਗੇ ਹਾਂਜੀ ਬਾਬਾ ਜੀ ਨੇ ਸਾਨੂੰ ਸੰਤ ਅਵਤਾਰ ਸਿੰਘ ਜੀ ਸੀਤੇਵਾਲ ਨੇ ਸਾਨੂੰ ਮੇਲ ਪਾ ਕੇ ਸਾਡੀ ਵਾਪਸ ਮਂਗਾਇਆ ਛੇ ਜਣਿਆਂ ਨੂੰ ਪੰਜ ਜਣੇ ਅਸੀਂ ਪੰਜਾਬ ਦੇ ਤੇ ਇੱਕ ਹਰਿਆਣਾ ਦਾ ਹਰਿਆਣਾ ਦਾ ਮੁੰਡਾ ਹੈਗਾ 24 ਤਰੀਕ ਨੂੰ ਅਸੀਂ ਵਾਪਸ ਆਏ ਆ 17 ਦੋ ਜਣਿਆਂ ਦੀ 17 ਨੂੰ ਮੇਲ ਪਾਈ ਸੀ ਤੇ ਤਿੰਨ ਜਣਿਆਂ ਦੀ ਚਾਰ ਜਣਿਆਂ ਦੀ 20 ਤਰੀਕ ਨੂੰ ਮੇਲ ਪਾਈ ਸੀ ਉਸ ਤੋਂ ਚਾਰ ਪੰਜ ਦਿਨ ਬਾਅਦ ਸਾਨੂੰ ਛੱਡ ਦਿੱਤਾ ਗਿਆ ਅਸੀਂ ਜੇ ਉੱਥੇ ਟਾਈਮ ਇੰਨੇ ਤੋਂ ੱੱਕੇ ਖਾ ਰਹੇ ਸੀਗੇ ਤੇ ਫਿਨਲੈਂਡ ਦੇ ਬਾਡਰ ਤੇ ਤਿੰਨ ਵਾਰੀ ਗਏ ਫਿਰ ਲਾਤਵੀਆ ਵਾਲੇ ਬਾਰਡਰਾਂ ਤੇ ਪੁਲਿਸ ਨੇ ਆਰਮੀ ਨੇ ਸਾਨੂੰ ਕੁੱਟਿਆ ਤੇ ਨਾਲੇ ਭੁੱਖਣ ਭਾਣੇ 9 ਦਿਨ ਜੰਗਲਾਂ ਚ ਘੁੰਮਦੇ ਰਹੇ ਉਹਦੇ ਆਪਣੇ ਜਨਤਾ ਜਿਹੜੇ ਤੁਹਾਡੇ ਨਾਲ ਸੀ ਉਹਨਾਂ ਨੇ ਵੀ ਥੜੇ ਦੇ ਕੋਈ ਲੋਕ ਦਿੱਤਾ ਆ ਬੰਗੋਏ ਤੋਂ ਨਾ ਮਾਰ ਕੁੱਟ ਉਹਨਾਂ ਦੇ ਜਿਹੜੇ ਨਾਲ ਸੀ ਏਜੰਟ ਦੇ ਬੰਦੇ ਡੰਕਰਾਂ ਨੇ ਮਾਰ ਕੁੱਟ ਨਹੀਂ ਕੀਤੀ ਪਰ ਉਹਨਾਂ ਦੇ ਜਿਹੜੇ ਉਹ ਲੈ ਕੇ ਜਾਂਦੇ ਸੀ ਉੱਥੇ ਸਾਨੂੰ ਛੱਡ ਦਿੰਦੇ ਸੀ ਇੱਕ ਦਿਨ ਸਾਰੀ 14 14 ਘੰਟੇ ਲਗਾਤਾਰ ਤੋਰ ਕੇ ਜਾਂਦੇ ਸੀ ਸਾਨੂੰ 10 ਮਿੰਟ ਸਾਹ ਲੈ ਲਿਆ ਫੇਰ ਤੁਰਪੋ 12 ਮਿੰਟ ਸਾਹ ਲੈ ਲਿਆ ਫੇਰ ਤੁਰਪੋ ਇਹ ਨੋਇੰਗਰ ਤੋਂ ਦੇਣ ਜਾਵੇ ਦੋਨੇ ਹਾਂਜੀ ਅਸੀਂ ਇਹ ਕਹਿਣਾ ਚਾਹੁੰਦੇ ਦੋ ਨੰਬਰ ਤੇ ਜਿਹੜਾ ਵੀ ਜਾ ਰਿਹਾ ਉਹ ਬਿਲਕੁਲ ਨਾ ਜਾਵੇ ਉੱਥੇ ਬਿਲਕੁਲ ਮੁੰਡੇ ਮਰ ਰਹੇ ਆ ਭੁੱਖ ਭੁੱਖ ਦੀ ਵਜ੍ਹਾ ਨਾਲ ਮਰ ਰਹੇ ਆ ਕੋਈ ਜੰਗਲਾਜ ਬਰਫ਼ ਦੀ ਵਜ੍ਹਾ ਨਾਲ ਮਰ ਰਹੇ ਆ ਇਸ ਤਰ੍ਹਾਂ ਸਾਡੇ ਸਾਹਮਣੇ ਅੱਖਾਂ ਦੇ ਦੇਖਣ ਨਾਲ 6 ਮੁੰਡੇ ਮਰ ਚੁੱਕੇ ਉੱਥੇ ਤੇ ਜੇਕਰ ਉਹਨਾਂ ਦੀ ਲਾਸ਼ ਵਾਪਸ ਮਗਵਾਨੀ ਹੋਵੇ ਤੇ 18-20 ਲੱਖ ਰੁਪਇਆ ਮੰਗਦੇ ਹੋ ਵੀ ਨੋਜਵਾ ਫਸੇ ਹੋਏ ਹਾਂਜੀ ਉੱਥੇ ਇਸ ਤਰ੍ਹਾਂ ਸਾਡੇ ਨਾਲ ਦੇ ਸਾਡੀ ਨਿਗਾਹ 'ਚ ਜਿਹੜੇ ਆ ਉਹ 10-12 ਜਣੇ ਹੋਰ ਵੀ ਫਸੇ ਹੋਏ ਨੇ ਤੇ ਜਿਹੜੀ ਨਿਗਾਹ ਤੋਂ ਬਗੈਰ ਉਹਨਾਂ ਦਾ ਕੋਈ ਹਿਸਾਬ ਹੀ ਨਹੀਂ ਭਾਈ ਗੁਰਮੀਤ ਸਿੰਘ ਮੇਰਾ ਨਾਮ ਆ ਜਿਲ੍ਹਾ ਕਪੂਰਥਲਾ ਪਿੰਡ ਡੋਗਰਾਂਵਾਲਿਆ ਭਾਜੀ ਇਹ ਇਦਾਂ ਗੱਲ ਹੋਈ ਕਿ ਮੈਨੂੰ ਸਾਨੂੰ ਦੋ ਮੁੰਡਿਆਂ ਨੂੰ ਭੇਜਿਆ ਗਿਆ ਬਾਰ ਉਮਾਨ ਉਮਾਨ ਤੋਂ ਸਾਨੂੰ ਭੇਜਿਆ ਮਰੋਕੋ ਮਰੋਕੋ ਤੋਂ ਸਾਡੀ ਗੱਲ ਹੋਈ ਸੀ ਕਿ 6 ਤੋਂ 7 ਦਿਨ ਦੇ ਵਿੱਚ ਤੁਹਾਨੂੰ ਯੂਰਪ ਪਹੁੰਚਾਵਾਂਗੇ ਸਪੇਨ ਪਹੁੰਚਾਵਾਂਗੇ ਉੱਥੇ ਅਸੀਂ 1 ਮਹੀਨਾ ਪੂਰਾ ਰਹੇ ਹਾਂ ਮਰੋਕੋ ਉਹਨੇ ਸਾਨੂੰ ਨਹੀਂ ਪਹੁੰਚਾਇਆ ਫੇਰ ਵਾਪਸ ਸਾਨੂੰ ਉਹਨੇ ਲਿਆਂਦਾ ਰਸ਼ੀਆ ਰਸ਼ੀਆ ਤੋਂ ਫੇਰ ਸਾਨੂੰ ਉਹਨਾਂ ਨੇ ਭੇਜ ਦਿੱਤਾ ਬੈਲਾਰੂਸ ਬੈਲਾਰੂਸ ਤੋਂ ਸਾਨੂੰ ਨਹੀਂ ਪਤਾ ਸੀਗਾ ਕਿੱਦਾਂ ਇੰਨੇ ਕੱਢਣਾ ਅੱਗੇ ਕਿੱਦਾਂ ਨਹੀਂ ਸਾਡੀ ਗੱਲ ਹੋਈ ਸੀਗੀ ਟੈਕਸੀ ਦੀ ਜਾਂ ਟਰਾਲੇ ਦੀ ਸਾਨੂੰ ਨਹੀਂ ਭੇਜਿਆ ਗਿਆ ਟਰਾਲੇ 'ਤੇ ਨਾ ਭੇਜਿਆ ਗਿਆ ਟੈਕਸੀ 'ਚ ਸਾਨੂੰ 100 ਤੋਂ 50 ਕਿਲੋਮੀਟਰ ਦੇ ਵਿੱਚ ਟੈਕਸੀ ਲੈ ਗਈ ਆ ਫੇਰ ਜੰਗਲ 'ਚ ਛੱਡਤਾ ਜੰਗਲ 'ਤੇ ਅਸੀਂ 2-250 ਕਿਲੋਮੀਟਰ ਤੁਰ ਕੇ ਗਏ ਪੋਲੈਂਡ ਪੋਲੈਂਡ ਦੀ ਆਰਮੀ ਨੇ ਸਾਨੂੰ ਫੜ ਲਿਆ ਉਹਨਾਂ ਫੇਰ ਸਾਨੂੰ 2-250 ਕਿਲੋਮੀਟਰ ਜੰਗਲ ਦੇ ਵਿੱਚ ਸਿੱਟਿਆ ਜਿੱਥੋਂ ਕਿਹਾ ਸੀ ਨਿਕਲ ਨਹੀਂ ਸਕਦੇ ਸੀ ਅਸੀਂ ਬਹੁਤ ਮੁਸ਼ਕਲ ਨਾਲ ਉੱਥੋਂ ਨਿਕਲੇ ਪੰਜ 6 ਦਿਨ ਬਾਅਦ ਨਿਕਲੇ ਤੇ ਸਾਨੂੰ ਬਾਹਰ ਲੈ ਕੇ ਅਸੀਂ ਰੋੜ ਤੇ ਗਏ ਤੇ ਸਾਨੂੰ ਜਿਹੜਾ ਜੈਂਟ ਸੀਗਾ ਉਹਦਾ ਬੰਦਾ ਸੀਗਾ ਉਹਨੇ ਕਿਹਾ ਕਿ ਤੁਹਾਨੂੰ ਅਸੀਂ ਰੂਮ 'ਚ ਲੈ ਕੇ ਚੱਲੇ ਆ ਪਰ ਉੱਥੋਂ ਬਿਠਾ ਕੇ ਸਾਨੂੰ ਫੇਰ ਜੰਗਲ 'ਚ ਲੈ ਆ ਕੇ ਕਹਿੰਦੇ ਦੁਬਾਰਾ ਫੇਰ ਡੌਂਕੀ ਲਾਓ ਫਿਰ ਅਸੀਂ ਭੁੱਖੇ ਤੇ ਆਏ ਸਾਡੇ ਕੋਲ ਕੁਝ ਖਾਣ ਨੂੰ ਨਹੀਂ ਸੀਗਾ ਤੇ ਅਸੀਂ ਫੇਰ ਡੌਂਕੀ ਨੂੰ ਸਾਨੂੰ ਲੈ ਗਏ ਆ ਠੱਕੇ ਨਾਲ ਲੈ ਕੇ ਗਿਆ ਜਬਰਦਸਤ ਅਸੀਂ ਉੱਥੋਂ ਫੇਰ ਪੰਜ-ਛੇ ਦਿਨ ਫੇਰ ਤੁਰ ਕੇ ਕਦੇ ਲਤਵੀਆ ਕਦੇ ਫਿਰ ਆਪਣੇ ਪੋਲੈਂਡ ਕਦੇ ਲਤਵੀਆ ਜੰਗਲ ਚ ਘੁੰਮਦੇ ਰਹੇ ਇੱਤਈ ਆਰਮੀ ਫੜ ਲੈਂਦੀ ਪਿੱਛੇ ਸਿੱੜ ਦਿੰਦੀ ਫੇਰ ਜਾਂਦੇ ਫੇਰ ਸਿੱੜ ਦਿੰਦੇ ਸੀ ਜਿਹੜੇ ਡੋਂਕਰ ਸੀਗੇ ਸਾਨੂੰ ਧੱਕੇ ਨਾਲ ਲੈ ਕੇ ਜਾਂਦੇ ਸੀ ਫੇਰ ਸਾਨੂੰ 9ਵੇਂ 9 ਦਿਨ ਜੰਗਲ ਚ ਕੱਟੇ ਆ 10ਵੇਂ ਦਿਨ ਸਾਨੂੰ ਰੂਮ ਚ ਚੱਲ ਕੇ ਲੈ ਗਏ ਉਸ ਤੋਂ ਬਾਅਦ ਫੇਰ 2-3 ਦਿਨ ਰੂਮ ਚ ਰਹੇ ਤੀਜੇ ਦਿਨ ਸਾਨੂੰ ਰਸ਼ੀਆ ਲੈ ਜਾਂਦਾ ਗਿਆ ਰਸ਼ੀਆ ਤੋਂ ਫੇਰ ਸਾਨੂੰ ਕਹਿੰਦੇ ਕਿ ਤੁਹਾਨੂੰ ਫਿਰਨਲੈਂਡ ਪਹੁੰਚਣਾ ਆ ਬਾਡਰ ਤੇ ਅਸੀਂ ਪਹਿਲਾਂ ਇੱਕ ਵਾਰੀ ਗਏ ਦੋ ਤਿੰਨ ਅਸੀਂ ਬਿਨਾ ਕੁਝ ਖਾਦੇ ਪੀਦੇ ਉੱਥੇ ਫਿਨਲੈਂਡ ਦੇ ਬਾਰਡਰ ਤੇ ਰਹੇ ਹਾਂ ਤਿੰਨ ਤਿੰਨ ਫੋਟੋ ਘੱਟੋ ਘੱਟ ਵੀ ਬਰਫ਼ ਪਈ ਸੀ ਥੱਲੇ ਦੇ ਉੱਪਰੋਂ 24 ਘੰਟੇ ਬਰਫ਼ ਪੈਂਦੀ ਸੀ ਅਸੀਂ ਬਹੁਤ ਹੀ ਠੰਡ ਨਾਲ ਉੱਥੇ ਦਿਨ ਕੱਟੇ ਦੋ ਫਿਰ ਉਸ ਤੋਂ ਬਾਅਦ ਅਸੀਂ ਸੈਟਵੀਟਰ ਸ਼ਹਿਰ ਆ ਰਚਿਆ ਦਾ ਉੱਥੇ ਚੱਲ ਗਏ ਉੱਥੋਂ ਕਹਿੰਦੇ ਕਿ ਤੁਸੀਂ ਫੇਰ ਹੁਣ ਜਾਓ ਤੁਹਾਡਾ ਹੀ ਫੇਰ ਲਗਾਉਣੀ ਹੈ ਡਾਕੀ ਸਹੀ ਤਰੀਕੇ ਨਾਲ ਸਾਡੀ ਪੂਰੀ ਗੱਲਬਾਤ ਹੈ ਸੈਟਿੰਗ ਹੈ ਪਰ ਉਹਨਾਂ ਦੀ ਕੋਈ ਸੈਟਿੰਗ ਨਹੀਂ ਸੀ ਜਦੋਂ ਸਾਨੂੰ ਲੱਗਿਆ ਫਿਨਲੈਂਡ ਦੇ ਬਾਰਡਰ ਤੇ ਉੱਥੇ ਆਰਮੀ ਨੇ ਸਾਨੂੰ ਵਾਪਸ ਭੇਜਤਾ ਵਾਪਸ ਆਏ ਆ 25 ਤੋਂ 30 ਕਿਲੋਮੀਟਰ ਆਏ ਆ ਤੇ ਡਰਾਈਵਰ ਨੇ ਸਾਡੇ ਨਾਲ ਜ਼ਬਰਦਸਤ ਕੀਤਾ ਸਾਡੇ ਪਾਸਪੋਰਟ ਉਹਨੇ ਪੁਲਿਸ ਵਾਲਿਆਂ ਤੋਂ ਲੈ ਲਏ ਸਾਨੂੰ ਕਹਿੰਦਾ ਕਿ ਤੁਹਾਨੂੰ ਹੋਟਲ ਤੇ ਛੱਡਣਾ ਦੂਜੀ ਟੈਕਸੀ ਆਊਗੀ ਉਹ ਚੱਕੂਗੀ ਪਰ ਦੂਜੀ ਟੈਕਸੀ ਨਹੀਂ ਆਈ ਉੱਥੇ ਪੁਲਿਸ ਨੇ ਸਾਨੂੰ ਫੜ ਲਿਆ ਪੁਲਿਸ ਫੜ ਕੇ ਸਾਨੂੰ ਲੈ ਗਈ ਥਾਣੇ 'ਚ ਥਾਣੇ ਤੋਂ ਸਾਨੂੰ ਜੇਲ੍ਹ ਭੇਜਿਆ ਗਿਆ ਆ ਜੇਲ੍ਹ 'ਚ ਬਹੁਤ ਹੀ ਮੰਦਾ ਹਾਲ ਸਾਡਾ ਹੋਇਆ 15 ਦਿਨ ਤੁਹਾਡੇ ਘਰ ਵਾਪਸ ਹੋਏ ਕਿਵੇਂ ਘਰ ਵਾਪਸ ਹੋਏ ਸਾਡੀ ਘਰ ਵਾਪਸ ਸੰਤ ਬਾਬਾ ਬਲਵੀਰ ਸਿੰਘ ਦੀ ਸਿੱਕੇਵਾਲ ਉਦੀ ਵਜ੍ਹਾ ਕਰਕੇ ਅੱਜ ਅਸੀਂ ਪੰਜਾਬ ਆਏ ਆ ਨਹੀਂ ਤੇ ਸਾਡੇ ਨਾਲ ਪਤਾ ਨਹੀਂ ਕੀ ਹੋਣਾ ਹੋ ਸਕਦਾ ਸਾਡੇ ਜੋ ਕੋਈ ਇੱਕ ਦੋ ਬੰਦੇ ਆ ਜੀ ਡੈਥ ਵੀ ਹੋ ਜਾਣੀ ਸੀ ਕੁੱਲ ਕਿੰਨੇ ਮੁੰਡੇ ਆਫਸਰ ਕੁੱਲ ਅਸੀਂ 6 ਮੁੰਡੇ ਵਾਪਸ ਹੀ ਆਏ ਆ ਤੇ ਉੱਥੇ ਹੋਰ ਬਹੁਤ ਹੀ ਮਤਲਬ ਵੱਖ-ਵੱਖ ਕੰਟਰੀਆਂ ਦੇ ਬੰਦੇ ਫਸੇ ਆ ਬਹੁਤ ਹੀ ਰੋਂਦੇ ਆ ਕਈਆਂ ਦੀਆਂ ਲੱਤਾਂ ਖਰਾਬ ਹੋਈਆਂ ਅੰਦਰ ਕਈਆਂ ਦੀਆਂ ਬਾਹਾਂ ਖਰਾਬ ਹੋਈਆਂ ਅੰਦਰ ਆਪਾਂ ਨੂੰ ਨੌਜਵਾਨੀ ਪੰਜਾਬ ਦੇ ਨੂੰ ਕੋਈ ਕਹਿਣਾ ਚਾਹੁੰਦੇ ਕੋਈ ਪੀਲਰ ਨੂੰ ਚਾਹੁੰਦੇ ਅਸੀਂ ਨੌਜਵਾਨ ਵੀਰਾਂ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਕੋਈ ਵੀ ਬੰਦਾ ਦੋ ਨੰਬਰ ਤੇ ਨਾ ਜਾਵੇ ਡੌਂਕੀ ਚ ਲਾ ਕੇ ਨਾ ਜਾਵੇ ਖਾਸ ਕਰਕੇ ਬੈਲਾਰੂਸ ਦੀ ਡੌਂਕੀ ਨਾ ਲਾਵੇ ਸਾਡੇ ਸਾਹਮਣੇ ਸਾਡੇ ਨਾਲ ਗਏ ਸੀਗੇ ਅਸੀਂ ਬਾਈ ਜੀ ਨੇ ਗਏ ਸੀਗੇ ਉਹਨਾਂ ਚੋਂ ਦੋ ਮੁੰਡੇ ਮਰ ਗਏ ਆ ਜਿਨ੍ਹਾਂ ਦੀ ਡੈਥ ਹੋਈ ਸੀਗੀ ਸਾਡਾ ਕਪੂਰਥਾਲੇ ਜ਼ਿਲ੍ਹੇ ਦਾ ਏਜੰਟ ਆ ਇਹ ਅਮਾਤ ਸੇ ਨੌਜਵਾਨ ਦੀ ਕਾਰਵਾਕਤੀ ਹੋਈ ਹੈ ਕੀ ਕਰਾ ਚੱਲਦੇ ਇਹ ਰਸ਼ੀਆ ਦੇ ਵਿੱਚ ਫਸੇ ਹੋਏ ਸੀਗੇ ਪੰਜ ਸੇ ਨੌਜਵਾਨ ਜਿਨ੍ਹਾਂ ਦੇ ਵਿੱਚੋਂ ਪੰਜ ਪੰਜਾਬ ਦੇ ਸੀ ਤੇ ਇੱਕ ਹਰਿਆਣਾ ਦਾ ਸੀ ਪੰਜ ਆਪਣੇ ਕੋਲ ਆ ਗਏ ਇਹ ਬਲਵਿੰਦਰ ਸਿੰਘ ਵਾਸੀ ਸੋਨਾ ਫਾਜ਼ਿਲਕਾ ਤੋਂ ਗੁਰਮੀਤ ਸਿੰਘ ਵਾਸੀ ਕਪੂਰਥਲਾ ਗੁਰੂ ਵਿਸ਼ਵਾਸ ਸਿੰਘ ਗੁਰਦਾਸਪੁਰ ਤੋਂ ਹਰਜੀਤ ਸਿੰਘ ਇਹ ਵੀ ਗੁਰਦਾਸਪੁਰ ਤੋਂ ਲਖਵੀਰ ਸਿੰਘ ਸਾਗੋਟ ਜਲੰਧਰ ਤੋਂ ਤੇ ਰਾਹੁਲ ਇਹ ਕਰਨਾਲ ਹਰਿਆਣਾ ਤੋਂ ਇਹ ਛੇ ਬੱਚੇ ਜਿਹੜੇ ਅੱਗੇ ਆ ਫਸੇ ਹੋਏ ਸੀਗੇ ਸਾਡੇ ਕੋਲ ਇੱਕ ਦਿਨ ਜਿਹੜੇ ਇਹਦਾ ਬ੍ਰਦਰ ਆਇਆ ਸੀਗੇ ਆਪਣੇ ਉਹਨਾਂ ਨੇ ਆਣ ਕੇ ਦਰਖਾਸਤ ਦਿੱਤੀ ਸੀਗੇ ਬਾਬਾ ਜੀ ਸਾਡੇ ਬੱਚੇ ਬੱਚਾ ਜਿਹੜਾ ਬਾਹਰ ਫਸਿਆ ਹੋ ਤੇ ਉਹਨਾਂ ਦੇ ਨਾਲ ਪੰਜ ਚਾਰ ਜਿਹੜੇ ਅੱਗੇ ਹੋਰ ਵੀ ਇੱਥੇ ਨੌਜਵਾਨ ਜਿਹੜੇ ਅੱਗੇ ਫਸੇ ਹੋਏ ਫਸੂ ਗ੍ਰਾਮ ਮੈਸੀ ਦੇ ਨਾਲ ਸੰਪਰਕ ਕੀਤਾ ਤੇ ਮਾਰੇ ਨੇ ਕਿਰਪਾ ਕਰ ਦਿੱਤੀ ਅਸੀਂ ਧੰਨਵਾਦ ਕਰਦੇ ਹਾਂ ਇੰਡੀਆ ਨੂੰ ਬੈਸੀ ਦਾ ਵੀ ਜਿਨ੍ਹਾਂ ਨੇ ਬੜੀ ਜਲਦੀ ਅਸੀਂ 17 ਤਰੀਕ ਨੂੰ ਇਹਨਾਂ ਨੇ ਅਪਰੋਚ ਕੀਤੀ ਸੀ 17 ਤੋਂ 20 ਨੂੰ ਤੇ 24 ਤਰੀਕ ਨੂੰ ਬੱਚੇ ਵਾਲੇ 6000 ਰੁਪਏ ਵਾਪਸ ਆ ਗਏ ਸੋ ਇਹ ਮਾਬਪ ਦੇ ਕੋਲ ਪਹੁੰਚ ਗਿਆ ਅਛੂ ਬੜੀ ਦੁੱਖ ਦੀ ਗੱਲ ਹੈ ਕਿ ਇਹਨਾਂ ਕੋਲ 13-13 ਲੱਖ ਲੱਗਦੇ ਤੇ 2-2 ਢਾਈ-ਢਾਈ ਲੱਖ ਰੁਪਏ ਇਹਨਾਂ ਕੋਲ ਖਰਚਣ ਵਾਸਤੇ ਏਜੰਟਾਂ ਨੇ ਲਿਆ ਪਤਾ ਨਹੀਂ ਕਿਹੜੇ ਕਿਹੜੇ ਬਾਰਡਰਾਂ ਤੇ ਕੋਈ ਜਿਸ ਤਰ੍ਹਾਂ ਹੈਗਾ ਪਸ਼ਵਾਵਾ ਮੁਤਕਦਿਲਦੇ ਸੀ ਉਹ ਅੱਗੇ ਗਿਆ ਫੜ ਕੇ ਕਹਿ ਦੋ ਵਾਪਸ ਕਰ ਦਿੰਦੇ ਸੀ ਇਸੇ ਤਰੀਕੇ ਬਾਰ-ਬਾਰ ਫਿਰ ਇਹ ਰਸ਼ੀਏ ਚਲੇ ਗਏ ਰਸ਼ੀਏ ਜਾਗਰਤੇ ਫਸ ਗਏ ਤੇ ਇਹ ਉੱਥੇ ਇਹਨਾਂ ਦੇ ਇਹਨਾਂ ਨੂੰ ਹੰਦਰ ਕਰ ਦਿੱਤਾ ਤੇ ਸਾਡੇ ਕੋਲੋਂ ਤੇ ਪਹੁੰਚੇ ਤੇ ਇਹਨਾਂ ਨੂੰ ਜਿਹੜਾ ਹੈ ਅੰਬੈਸ਼ੀਨ ਹਮ ਜਿਹੜਾ ਹੈਗਾ ਸੰਪਰਕ ਕੀਤਾ ਤੇ ਗਾਡੇ ਇਹਨਾਂ ਨੂੰ ਬਾਰ-ਬਾਰ ਕਹਿੰਦੇ ਫਿਨਲੈਂਡ ਤੇ ਰਸ਼ੀਆ ਵੱਖ-ਵੱਖ ਤਮਾਦੇ ਤੇ ਇਹਨਾਂ ਨੂੰ ਇਹ ਜਿਹੜੀ ਕੋਸ਼ਿਸ਼ ਕੀਤੀ ਤੇ ਜੇ ਇਹਨਾਂ ਨੇ ਦੱਸਿਆ ਤੇ ਉਦੋਂ ਦੀ ਜਿਹੜੀ ਸਿਹਤ ਬਖੋ ਵੀ ਬੜੇ ਤੇ ਕਮਜ਼ੋਰ ਹੋ ਗਏ ਕਿ ਉੱਥੇ ਖਾਣ ਨੂੰ ਕੁਛ ਨਹੀਂ ਸੀ ਮਿਲਦਾ ਥੋੜਾ-ਬੋੜਾ ਦੇਣਾ ਸੀਗਾ ਉਹ ਦਿੰਦੇ ਸੀ ਜਿਹੜਾ ਕਿ ਦਿੰਦੇ ਸੀ ਉਹ ਖਾਣ ਵਾਲਾ ਨਹੀਂ ਸੀ ਤੋਂ ਬੜੀ ਤਕਲੀਫਾਂ ਭਰੀ ਇਹਨਾਂ ਨੇ ਜ਼ਿੰਦਗੀ ਗੱਟੀ ਐਸੀ ਬੇਨਤੀ ਕਰਾਂਗੇ ਸਾਰੇ ਨੌਜਵਾਨ ਜਿਹੜੇ ਸੁਨਹਿਰੀ ਸੁਪਨੇ ਸਾਨੂੰ ਅਜੰਟਾ ਦਿਖਾ ਦਿੰਦੇ ਆ ਤੇ ਉਤ ਮਗਰੋਂ ਜਦੋਂ ਮਾਂ ਬਾਪ ਦੇ ਕੋਲ ਲੈ ਜਾਂਦੇ ਆ ਫਿਰ ਉੱਥੇ ਜੋ ਵਾਪਰਦਾ ਉਹ ਬੱਚੇ ਜਾਂਦੇ ਆ ਇਹ ਦੱਸ ਰਿਹਾ ਅੱਗੇ ਕਿੰਨੇ ਬੱਚੇ ਉੱਥੇ ਜਿਹੜੇ ਹੈਗੇ ਮਰ ਵੀ ਚੁੱਕੇ ਉਹਨਾਂ ਦੇ ਸਾਹਮਣੇ ਵੀ ਮਰਿਆ ਦੰਦਾ ਸੋ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇਥੇ ਮਹਾਰਾਜ ਨੇ ਕਿਰਪਾ ਕੀਤੀ ਇਥੇ ਮਿਹਨਤ ਕਰੋ ਇਸ ਤਰ੍ਹਾਂ ਦੇ ਤਰੀਕੇ ਨਾਲ ਜੇ ਜਾਣਾ ਵਾ ਤੇ ਸਹੀ ਤਰੀਕੇ ਦੇ ਨਾਲ ਬਾਹਰ ਜਾਓ ਹਾਈਲਾਈਟਸ ਕਰਕੇ ਜਾਂਦੇ ਆ ਜਾਂ ਕੁਝ ਵਰਕ ਪਰਮਿੰਟ ਦੇ ਉੱਤੇ ਜਾਓ ਜਦੋਂ ਇਸ ਤਰ੍ਹਾਂ 에ਜੰਟਾਂ ਦੇ ਆ ਪਰਮਾਉਣ ਵਾਲੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ ਹਰ ਕੋਈ ਸੋਚਦਾ ਕਿ ਮੇਰਾ ਬੱਚਾ ਜਲਦਾਗਾ ਮੇਰੀ ਗਰੀਬੀ ਠੱਕੀ ਰਹੂਗੀ ਜਦੋਂ ਕਿ ਜੋ ਸਾਡੇ ਕੋਲ ਹੁੰਦਾ ਉਹ ਵੀ 에ਜੰਟ ਜਿਹੜੇ ਹੈਗੇ ਆ ਉਹ ਖੋਹ ਲੈਂਦੇ ਆ ਤੇ ਮਗਰੋਂ ਲਜਾਰ ਹਵਸਤਾ ਦੇ ਵਿੱਚ ਬੱਚਿਆਂ ਦੀ ਉਸੇ ਜੋ ਹਾਲਤ ਹੁੰਦੀ ਆ ਕਿਸ ਤਰ੍ਹਾਂ ਬਰਫਾਂ ਦੇ ਵਿੱਚ ਜੰਗਲਾਂ ਦੇ ਵਿੱਚ ਤੋਰਦੇ ਆ ਕਿਸ ਤਰ੍ਹਾਂ ਦੇ ਦਿਨ ਜਿਹੜੇ ਹੈਗੇ ਭੁਖਣ ਪਾਣੇ ਕੱਢਦੇ ਆ ਬਹੁਤ ਅਸੀਂ ਬੇਨਤੀ ਕਰਾਂਗੇ ਕਿ ਇਹ ਸਾ ਆਪਣੇ ਨੌਜਵਾਨਾਂ ਨੂੰ ਇਸ ਤਰ੍ਹਾਂ ਜਾੜਾ ਵੀ ਨਹੀਂ ਚਾਹੀਦਾ ਇੱਥੇ ਮਿਹਨਤ ਕਰੋ ਤੇ ਜੇਕਰ ਮਾਪੇ ਉਹਨਾਂ ਵੀ ਬੇਨਤੀ ਕਰਦੇ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਜਿਹੜਾ ਪਾਲ ਪੋਸ਼ ਕੇ ਵੱਡੇ ਕੀਤੇ ਇਹਨਾਂ ਏਜੰਟਾਂ ਦੇ ਹਵਾਲੇ ਨਾ ਕਰੋ ਨਾਲੇ ਆਪਣਾ ਘਰ ਉਟਾਰ ਰਹੇ ਤੇ ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਹੈ ਉਹ ਇਹੋ ਜਿਹੇ ਥਾਂ ਤੇ ਸੁੱਟ ਰਹੇ ਜਿੱਥੇ ਉਹਦਾ ਕੋਈ ਭਾਲੀ-ਭਾਰਸ ਨਾ ਹੋਵੇ ਗੁਰੂ ਬਾਸਾ ਨੇ ਗਰਭਾ ਕੀਤੇ ਬੱਚੇ ਘਰ ਆਏ ਇਹਦਾ ਅਸੀਂ ਬੱਚਿਆਂ ਨੂੰ ਇਹਨਾਂ ਦੇ ਮਾਪੇ ਦਾ ਵੀ ਇਥੇ ਜਿਹੜਾ ਧੰਨਵਾਦ ਕਰਦੇ ਆ ਸ਼ੁਕਰਗੁਜ਼ਾਰ ਕਰਦੇ ਆ ਜੋ ਅੰਬੈਸੀ ਦਾ ਤੇ ਸਾਰੇ ਅਧਿਕਾਰੀਆਂ ਦਾ ਜਿਨ੍ਹਾਂ ਨੇ ਐਫਰਟ ਕਰਕੇ ਰਨ ਸੜਾਇਆ ਬਹੁਤ ਬਹੁਤ ਅਸੀਰ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਬਾਬਾ ਜੀ ਟ੍ਰੈਵਲ ਡੈਂਟ ਭੇਜਿਆ ਦੋ ਨੰਬਰ ਤੇ ਉਹ ਕੀ ਉਹਨਾਂ ਨੇ ਕੋਈ ਕਾਰਵਾਈ ਕੀਤੀ ਕਿ ਤੁਹਾਡੇ ਕੋਈ ਹਾਂ ਅਸੀਂ ਤਾਂ ਇਹਨਾਂ ਨੂੰ ਕਵਾਂ ਦੇ ਰਹੇ ਹਗੀਏ ਇਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਦਿੱਕਰ ਪਹਿਲਾਂ ਹੀ ਪਹੁੰਚ ਗਈ ਆ ਕਿਉਂਕਿ ਜਦੋਂ ਅਸੀਂ ਇਹਨਾਂ ਦੇ ਉੱਤੇ ਜਦੋਂ ਕੋਈ ਐਪਲੀਕੇਸ਼ਨ ਆਉਂਦੀ ਐ ਅਸੀਂ ਉਹਦੇ ਨਾਲ ਕਹਿੰਦੇ ਆ ਕਿ ਨਾਲ ਜਿਸ ਅਜੰਡੇ ਨੂੰ ਤੁਸੀਂ ਰਾਹੀ ਗਏ ਆ ਉਹਦੇ ਉੱਤੇ ਵੀ ਜਿਹੜੀ ਹੈਗੀ ਐ ਕਾਰਵਾਈ ਕਰੇ ਸੀ ਅੱਗੇ ਵੀ ਡੀਜੀਪੀ ਨੂੰ ਸਾਹਿਬ ਨੂੰ ਮਿਲਿਆ ਤੇ ਇਹਦੇ ਉੱਤੇ ਵਿਸ਼ੇਸ਼ ਤੌਰ ਤੇ ਫਿਰ ਧਿਆਨ ਦੇਣੇ ਕਿ ਜਿਹੜਾ ਬਹੁਤਕੁਸ਼ ਜਿਹੜਾ ਇਹ ਠੱਗੀਆਂ ਦੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਸਰੀਰਕ ਉਹਨਾਂ ਦਾ ਜਿਹੜਾ ਹੈਗਾ ਉਹਦੇ ਨਾਲ ਮਾਨਸਿਕ ਪੀੜਾ ਜੋ ਉਹਨਾਂ ਨੇ ਘੱਲਿਆ ਉਹਦੇ ਨਾਲ ਆਰਥਿਕ ਤੌਰ ਤੇ ਲੁੱਟਿਆ ਜਾ ਰਿਹਾ ਇਹ ਬੰਦ ਹੋਣਾ ਚਾਹੀਦਾ